ਨਹੀਂ ਜੀ, ਇਹ ਤਾਂ ਘਾਟਾ ਕਦੇ ਪੂਰਾ ਹੋ ਹੀ ਨਹੀਂ ਸਕਦਾ।
ਜੀ।
ਇਹ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਨੂੰ ਜੋ ਪਿਆ, ਫਿਲਮੀ ਜਗਤ ਨੂੰ ਜੋ ਪਿਆ ਔਰ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਜੋ ਪਿਆ, ਇਹਦੀ ਇਹਦੀ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ।
ਕੋਈ ਅਜਿਹੀ ਯਾਦ ਜਿਹੜੀ ਤੁਹਾਡੇ ਨਾਲ ਆਈ?
ਬਹੁਤ ਕੰਮ ਕੀਤਾ। ਸਾਡੇ ਸਟੂਡੀਓ ਇੱਥੇ ਡਬਿੰਗਸ ਹੁੰਦੀਆਂ ਤਾਂ ਅਕਸਰ ਹੀ ਉਹਨਾਂ ਨਾਲ ਮੁਲਾਕਾਤ ਹੁੰਦੀ ਰਹਿੰਦੀ ਸੀ।
ਹੂੰ
ਬੈਠਦੇ ਵੀ ਸੀ, ਗੱਲਾਂ ਵੀ ਕਰਦੇ ਸੀ, ਪੁਰਾਣੀਆਂ ਗੱਲਾਂ ਵੀ ਯਾਦ ਕਰਦੇ ਸੀ। ਮੇਰੇ ਪਿਤਾ ਜੀ ਦੇ ਨਾਲ ਉਹਨਾਂ ਦੀ ਬਹੁਤ ਪੁਰਾਣੀ ਸਾਂਝ, ਸੋ ਸਾਰੀਆਂ ਗੱਲਾਂ ਬਹੁਤ ਚੈਰਿਸ਼ ਕਰਦੇ ਹੁੰਦੇ ਸੀ ਜਦੋਂ ਵੀ ਆਉਂਦੇ ਸੀ।
ਹੂੰ
ਤੇ ਪੁਖਰਾਜ ਦੇ ਨਾਲ ਵੀ ਸਾਡਾ ਬਹੁਤ ਪ੍ਰੇਮ ਹੈ, ਛੋਟਾ ਵੀਰ ਆ ਉਹ ਵੀ, ਤੇ ਉਹਦੇ ਲਈ ਬਹੁਤ ਮੈਨੂੰ ਦੁੱਖ ਹੈ ਤੇ ਪ੍ਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਪਰਿਵਾਰ।
ਇਹ ਨਹੀਂ ਮਹਿਸੂਸ ਹੋ ਰਿਹਾ ਵੀ ਖਤਮ ਜਿਹਾ ਹੋਵੇ ਕੁਛ ਅੰਦਰੋਂ ਜੀ?
ਇਦਾਂ ਲੱਗਦਾ ਹੀ ਹੈ ਜੀ। ਇਹ ਤਾਂ ਇਹ ਤਾਂ ਹੁਣ ਕਹਿਣ ਵਾਲੀਆਂ ਗੱਲਾਂ ਨਹੀਂ। ਇਹ ਅਸੀਂ ਐਕਚੁਅਲੀ ਕੁਝ ਚੀਜ਼ਾਂ, ਕੁਝ ਫੀਲਿੰਗਸ ਐਸੀਆਂ ਹੁੰਦੀਆਂ ਜੋ ਅਸੀਂ ਸ਼ਬਦਾਂ ਦੇ ਵਿੱਚ ਨਹੀਂ ਐਕਸਪ੍ਰੈਸ ਕਰ ਸਕਦੇ ਤੇ ਸ਼ਬਦ ਹੁੰਦੇ ਹੀ ਨਹੀਂ ਹੈ ਉਹਦੇ ਲਈ। ਸੋ ਇਹ ਉਹੀ ਫੀਲਿੰਗ ਹੈ, ਇਹਦੇ ਲਈ ਸ਼ਬਦ ਬਣੇ ਹੀ ਨਹੀਂ।
ਭਾਜੀ, ਮੈਂ ਹੁਣੇ ਦੱਸਿਆ ਵੀ ਮੈਂ ਤਾਂ ਅਸੀਂ ਸਾਰੇ ਜਲੰਧਰ ਦੂਰਦਰਸ਼ਨ ਦੀ ਪੈਦਾਇਸ਼ ਹਾਂ। ਸਰਦੂਲ ਭਾਜੀ, ਮਲਕੀਤ ਭਾਜੀ, ਭੱਲਾ ਸਾਹਿਬ ਹੋਣੀ, ਤੇ ਦੂਰਦਰਸ਼ਨ ਤੇ ਕੰਮ ਕੀਤਾ ਉਹਨਾਂ ਦਿਨਾਂ ਦੇ ਵਿੱਚ।
ਹੂੰ ਹੂੰ
ਉਹ ਸਟਰਗਲ ਟਾਈਮ ਵੀ ਦੇਖਿਆ ਤੇ ਉਹਨਾਂ ਦਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਉਹ- ਉੱਥੇ ਵੀ ਮਿਲਦੇ ਰਹੇ ਤੇ ਪਿੱਛੇ ਜੇ ਟੂਰ ਵੀ ਲਾਇਆ ਸੀ ਤੇ ਸਾਰੇ ਜਣੇ ਇਕੱਠੇ ਸੀ, ਹਨਾ।
ਹੂੰ ਹੂੰ ਹੂੰ
ਤੇ ਕ੍ਰੀਏਟੀਵਿਟੀ ਬਹੁਤ ਸੀਗੀ, ਹਨਾ, ਪਰ ਜੱਗ ਨੂੰ ਹਸਾਉਣ ਵਾਲਾ ਅੱਜ ਸਭ ਨੂੰ ਰਵਾ ਗਿਆ, ਉਹ ਗੱਲ ਆ, ਹਨਾ।
ਹੂੰ ਹੂੰ
ਉਹ ਉਹ ਲੱਗੀ ਤਾਂ ਇਦਾਂ ਜਾਂਦਾ ਵੀ ਹੁਣੇ ਭਾਜੀ ਨੇ ਉੱਠ ਕੇ ਆ ਜਾਣਾ, ਹਨਾ।
ਹੂੰ
ਪਰ ਇਹ ਕਹਿੰਦੇ ਹੁੰਦੇ ਆ ਵੀ ਗੁਰਬਾਣੀ 'ਚ ਵੀ ਲਿਖਿਆ ਵੀ ਇਹ ਇਹ ਸਭ ਝੂਠੀਆਂ ਗੱਲਾਂ ਨੇ, ਜਿਹੜਾ ਜੀਣਾ ਝੂਠ ਹੈ ਤੇ ਮਰਨਾ ਸੱਚ ਹੈ, ਹਨਾ।
ਹੂੰ
ਪਰ ਹਕੀਕਤ ਦੇ ਨੇੜੇ ਇਨਸਾਨ, ਕੋਈ ਵੀ ਕਲਾਕਾਰ ਆ, ਉਹ ਚਾਹੁੰਦਾ ਵੀ ਮੈਂ ਸਾਰੀ ਜ਼ਿੰਦਗੀ ਜਿੰਨਾ ਚਿਰ ਹੋ ਸਕੇ ਮੈਂ ਕੰਮ ਕਰਾਂ, ਹਨਾ।
ਹੂੰ
ਤੇ ਉਹ ਭਾਜੀ ਦੀਆਂ ਯਾਦਾਂ ਤਾਂ ਭੁੱਲਦੀਆਂ ਨਹੀਂ।
ਲੇਕਿਨ ਉਮਰ ਵੀ ਕੁਛ ਨਹੀਂ ਸੀਗੀ ਹਾਲੇ ਤਾਂ, ਸਿਰਫ ਪੈਂਹਠ ਸਾਲ।
ਹਾਂ, ਸਭ ਤੋਂ ਵੱਡੀ ਗੱਲ ਆ ਭਾਜੀ, ਐਕਚੁਅਲੀ ਥੋੜੇ ਢਿੱਲੇ ਪਹਿਲਾਂ ਜ਼ਿਆਦਾ ਹੋ ਗਏ, ਪਰ ਉਹਨਾਂ ਨੇ ਕੰਮ ਨਹੀਂ ਛੱਡਿਆ।
ਹੂੰ ਹੂੰ
ਅਹ ਹੁਣ ਥੋੜਾ ਜਿਹਾ ਲਾਸਟ ਦੇ ਵਿੱਚ ਜਾ ਕੇ ਪੈਂਹਠ ਸੀ ਮੇਰਾ ਖਿਆਲ ਸ਼ਾਇਦ ਏਜ ਏਜ ਸੀਗੀ, ਹਨਾ।
ਹੂੰ ਹਾਂਜੀ ਹਾਂਜੀ।
ਕੁਝ ਵੀ ਨਹੀਂ, ਇਹ ਤਾਂ ਇਸ ਉਮਰ 'ਚ ਤਾਂ ਬੱਚ- ਬ- ਬੰਦਾ ਸਾਰੀ ਜ਼ਿੰਦਗੀ ਇੰਨੇ ਤੱਕ ਕੰਮ ਕਰਕੇ ਆਪਣੇ ਬੱਚਿਆਂ ਨੂੰ ਗਰੋ ਹੁੰਦਾ ਆ, ਦੇ- ਦੇਖਦਾ, ਹਨਾ।
ਹੂੰ ਕਬੀਲਦਾਰੀਆਂ ਨਿਬੇੜੀਆਂ ਹੁੰਦੀਆਂ।
ਹੁਣ ਬੇਟੇ ਨੂੰ ਦੇਖਦੇ ਸੀਗੇ ਵੀ ਫਿਲਮਾਂ ਦੇ ਵਿੱਚ ਕਾਮਯਾਬ ਹੋ ਰਿਹਾ, ਹਨਾ, ਤੇ ਝਟਕਾ ਬਹੁਤ ਵੱਡਾ ਭਾਜੀ।
ਹੂੰ Thanks.